ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਨਵੀਂ ਪੰਜਾਬੀ ਕਹਾਣੀ ਲੈ ਕੇ ਆਏ ਹਾਂ, ਦਰਦਾਂ ਦੀ ਕਿਤਾਬ। ਲਿਖੀ ਹੋਈ ਹੈ ਰਵਿੰਦਰ ਸਿੰਘ ਹੈਪੀ ਫਰੀਦਕੋਟੀਏ ਨੇ। ਮੈਂ ਇੱਕ ਬਜ਼ੁਰਗ ਨੂੰ ਤਿੱਖੜ ਦੁਪਹਿਰੇ ਟੁੱਟੇ ਜਿਹੇ ਸਾਈਕਲ ਤੇ ਸਬਜ਼ੀ ਵੇਚਦਿਆਂ ਦੇਖਿਆ। ਉਸ ਬਜ਼ੁਰਗ ਤੋਂ ਸਿੱਧਾ ਹੋ ਕੇ ਤੁਰਿਆ ਵੀ ਨਹੀਂ ਸੀ ਜਾਂਦਾ ਤੇ ਆਵਾਜ਼ ਵੀ ਨਹੀਂ ਨਿਕਲਦੀ ਸੀ। ਮੈਂ ਕਾਫੀ ਚਿਰ ਉਸ ਬਜ਼ੁਰਗ ਨੂੰ ਦੇਖਦਾ ਰਿਹਾ। ਕਦੇ ਉਹ ਸਾਈਕਲ ਨੂੰ ਫੜ ਹੇਠਾਂ ਪੈਰਾਂ ਭਾਰ ਬੈਠ ਜਾਂਦਾ, ਕਦੇ-ਕਦੇ ਕੁੱਬੀ ਢੂਹੀ ਨਾਲ ਅੱਗੇ ਨੂੰ ਤੁਰਦਾ। ਅਖੀਰ ਮੈਥੋਂ ਰਿਹਾ ਹੀ ਨਹੀਂ ਗਿਆ। ਮੈਂ ਉਸ ਬਜ਼ੁਰਗ ਦੇ ਕੋਲੇ ਚਲਾ ਗਿਆ ਤੇ ਪੁੱਛਿਆ, ਬਾਬਾ ਕੀ ਵੇਚਦਾ ਏ? ਅੱਗੋਂ ਬਾਬੇ ਨੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, ਪੁੱਤ ਖਰਬੂਜੇ ਨੇ। ਮੈਂ ਕਿਹਾ, ਬਾਬਾ ਮਿੱਠੇ ਨੇ ਕਿ ਖਰਬੂਜੇ? ਤਾਂ ਬਾਬੇ ਨੇ ਫਿਰ ਅੱਗੋਂ ਹੌਲੀ ਜਿਹੇ ਕਿਹਾ, ਪਤਾ ਨਹੀਂ ਪੁੱਤਰਾ, ਮੈਂ ਕਿਹੜਾ ਖਾਧੇ ਨੇ, ਖੁਸ਼ਬੂ ਤੋਂ ਤਾਂ ਲੱਗਦਾ ਕਿ ਮਿੱਠੇ ਹੀ ਨੇ। ਦੱਸ ਕਰਾਂ ਕਿੱਲੋ ਕੁ? ਮੈਂ ਕਿਹਾ, ਹਾਂ ਬਾਬਾ ਕਰ ਦੇ ਕਿੱਲੋ ਦੋ ਕਿੱਲੋ, ਕੀ ਰੇਟ ਲਾਏ ਨੇ? ਤਾਂ ਬਾਬੇ ਨੇ ਕਿਹਾ, ਪੁੱਤ ਜੋ ਮਰਜ਼ੀ ਦੇ ਦੇਵੀਂ, ਜੋ ਤੈਨੂੰ ਚੰਗਾ ਲੱਗੇ। ਮੈਂ ਕਿਹਾ, ਉਹ ਕਿਵੇਂ ਬਾਬਾ, ਜੋ ਮੈਨੂੰ ਚੰਗਾ ਲੱਗੇ, ਰੇਟ ਉਹੀ ਰੇਟ? ਬਾਬਾ ਕਹਿੰਦਾ, ਪੁੱਤ ਸਵੇਰੇ ਦਾ ਨਿਕਲਿਆ ਘਰ ਤੋਂ, ਜੇ ਕੁਝ ਘਰ ਨਾ ਲੈ ਕੇ ਗਿਆ ਤਾਂ ਘਰੋਂ ਵੀ ਗਾਲਾਂ ਪੈਣੀਆਂ ਤੇ ਖਰਬੂਜੇ ਵੀ ਸਵੇਰ ਤੱਕ ਅੱਧ ਤੋਂ ਵੱਧ ਖਰਾਬ ਹੋ ਜਾਣੇ ਆ। ਮੈਂ ਕਿਹਾ, ਬਾਬਾ ਚੱਲ ਮੈਂ ਖਰਬੂਜੇ ਤਾਂ ਤੇਰੇ ਤੋਂ ਲੈ ਲੈਣਾ, ਪਰ ਦੱਸ ਘਰੇ ਕੋਈ ਬਿਮਾਰ ਸ਼ੁਮਾਰ ਆ ਜਾਂ ਘਰੇ ਕਿਸੇ ਗੱਲ ਦੀ ਤੰਗੀ ਆ ਜੋ ਇਸ ਉਮਰੇ ਇਹ ਕੰਮ ਕਰ ਰਿਹਾ ਤੂੰ? ਤਾਂ ਬਾਬੇ ਨੇ ਕਿਹਾ, ਪੁੱਤ ਨਾ ਕੋਈ ਬਿਮਾਰੀ ਏ ਨਾ ਕੋਈ ਤੰਗੀ ਏ, ਬਸ ਕਰਮਾਂ ਦੀ ਗੱਲ ਆ। ਇਹ ਕਹਿੰਦੇ ਹੀ ਬਾਬੇ ਦੀਆਂ ਅੱਖਾਂ ਵਿੱਚੋਂ ਤਿੱਪ ਤਿੱਪ ਕਰਕੇ ਹੰਝੂ ਚੋਣ ਲੱਗ ਪਏ। ਮੈਂ ਬਾਬੇ ਨੂੰ ਬੁੱਕਲ ਵਿੱਚ ਲਿਆ ਤੇ ਕਿਹਾ, ਨਾ ਮੇਰਾ ਬਾਪੂ, ਕੀ ਹੋ ਗਿਆ, ਕੀ ਹੋਇਆ ਇਹੋ ਜਿਹਾ ਜੋ ਤੇਰਾ ਮਨ ਭਰ ਆਇਆ? ਮੈਂ ਨਾਲ ਦੀ ਨਾਲ ਬਾਪੂ ਦਾ ਸਾਈਕਲ ਫੜ ਆਪਣੇ ਘਰ ਦੇ ਮੂਹਰੇ ਲੈ ਆਇਆ ਤੇ ਬਾਪੂ ਨੂੰ ਆਪਣੀ ਬੈਠਕ ਵਿੱਚ ਬਿਠਾ ਠੰਡਾ ਪਾਣੀ ਫੜਾ ਕੇ ਕਿਹਾ, ਬਾਬਾ ਪਹਿਲਾਂ ਪਾਣੀ ਪੀ, ਫਿਰ ਦੱਸੀਂ ਕੀ ਹੋਇਆ ਤੇਰੇ ਨਾਲ, ਕਿਸ ਗੱਲ ਤੋਂ ਇਹ ਸਭ ਰੋਲ ਰਿਹਾ ਹੈ? ਬਾਬੇ ਨੇ ਉਹ ਗਲਾਸ ਫੜ ਪਾਣੀ ਨੂੰ ਓਕ ਨਾਲ ਪੀਣ ਲੱਗਿਆ। ਮੈਂ ਕਿਹਾ, ਬਾਬਾ ਕੋਈ ਗੱਲ ਨਹੀਂ, ਤੂੰ ਆਰਾਮ ਨਾਲ ਪਾਣੀ ਪੀ, ਨਾਲੇ ਮੂੰਹ ਲਾ ਕੇ ਪੀ ਪਾਣੀ ਨੂੰ। ਤਾਂ ਬਾਬੇ ਨੇ ਕਿਹਾ, ਕੋਈ ਗੱਲ ਨਹੀਂ ਪੁੱਤਰਾ। ਬਾਬੇ ਨੇ ਪਾਣੀ ਪੀ ਅਸੀਸਾਂ ਦੀ ਝੜੀ ਲਾ ਦਿੱਤੀ ਤੇ ਬਾਬੇ ਦੇ ਭਰੇ ਹੋਏ ਗਲ ਨਾਲ ਅੱਖਾਂ ਵਿੱਚੋਂ ਹੰਝੂ ਵੀ ਵਹਿਣ ਲੱਗੇ। ਮੈਂ ਕਿਹਾ, ਬਾਬਾ ਰੋਟੀ ਖਾਏਂਗਾ ਕਿ ਚਾਹ ਪੀਏਂਗਾ, ਪਹਿਲਾਂ ਦੱਸ। ਤਾਂ ਬਾਬਾ ਕਹਿੰਦਾ, ਨਹੀਂ ਪੁੱਤਰਾ, ਨਾ ਤਾਂ ਚਾਹ ਨਾ ਰੋਟੀ, ਮਸਾਂ ਆਦਤ ਪਾਈ ਐ ਇਸੇ ਤਰ੍ਹਾਂ ਰਹਿਣ ਦੀ। ਮੈਂ ਕਿਹਾ, ਬਾਬਾ ਤੇਰੀਆਂ ਗੱਲਾਂ ਵਿੱਚ ਕਿਤੇ ਨਾ ਕਿਤੇ ਦੁੱਖ ਝਲਕ ਰਿਹਾ, ਮੈਨੂੰ ਆਪਣਾ ਪੁੱਤ ਸਮਝ ਕੇ ਸਭ ਸਾਫ਼-ਸਾਫ਼ ਦੱਸ ਕੀ ਹੋਇਆ, ਕਹਾਣੀ ਤੇਰੀ, ਕੀ ਹੋਇਆ ਤੇਰੇ ਨਾਲ, ਸਭ ਦੱਸ। ਤਾਂ ਬਾਬੇ ਨੇ ਕਿਹਾ, ਕੀ ਕਰੇਂਗਾ ਪੁੱਤਰਾ ਮੇਰੀ ਜ਼ਿੰਦਗੀ ਦੀ ਕਿਤਾਬ ਦੇ ਪੰਨਿਆਂ ਨੂੰ ਫਰੋਲ ਕੇ।
ਇਹ ਦੁੱਖਾਂ ਦੀ ਕਿਤਾਬ ਨੂੰ ਬੰਦ ਹੀ ਰਹਿਣ ਦੇ। ਚੰਗਾ, ਮੈਂ ਚੱਲਦਾ ਹੁਣ। ਬਾਬੇ ਮੈਂ ਬਾਬੇ ਦੇ ਉੱਪਰੋਂ ਦੀ ਹੱਥ ਕੱਢ ਫੇਰ ਬਿਠਾ ਲਿਆ ਤੇ ਕਿਹਾ, ਨਹੀਂ ਬਾਬਾ, ਮੈਂ ਇਸ ਦੁੱਖਾਂ ਦੀ ਕਿਤਾਬ ਦੇ ਹਰ ਇੱਕ ਪੰਨੇ ਨੂੰ ਦਿਲੋਂ ਸੁਣਨਾ ਚਾਹੁੰਦਾ ਹਾਂ। ਮੈਨੂੰ ਤੇਰੇ ਵਿੱਚ ਆਪਣਾ ਪਿਓ, ਆਪਣਾ ਦਾਦਾ ਦਿਖਾਈ ਦਿੰਦਾ। ਇੰਜ ਨਾ ਸੋਚ ਸੋਚੋ, ਸੱਚੀ ਦੱਸ ਕੀ ਹੋਇਆ ਏ ਤੇਰੇ ਨਾਲ? ਤਾਂ ਬਾਬੇ ਨੇ ਕਿਹਾ, ਚੰਗਾ ਪੁੱਤਰਾ, ਲੈ ਸੁਣ ਫਿਰ ਬਾਬੇ ਦੀ ਕਹਾਣੀ। ਬਾਬਾ ਕਹਿਣ ਲੱਗਾ, ਮੈਂ ਬਹੁਤ ਸੌਖਾ ਸੀ, ਦੋ ਪੁੱਤਰਾਂ ਤੇ ਦੋ ਧੀਆਂ ਸਨ ਮੇਰੇ। ਮੈਂ ਟੀਚਰ ਰਿਟਾਇਰ ਹੋਇਆ ਹਾਂ। ਮੇਰੇ ਚਾਰੇ ਬੱਚੇ ਬਹੁਤ ਸਰਦੇ ਵਰਦੇ ਘਰਾਂ ਵਿੱਚ ਵਿਆਹੇ ਨੇ। ਤਿੰਨ ਪੋਤਰੇ ਤੇ ਇੱਕ ਪੋਤਰੀ ਆ, ਤਿੰਨ ਦੋਹਤੇ ਵੀ ਨੇ ਮੇਰੇ। ਮੈਨੂੰ ਰਿਟਾਇਰ ਹੋਏ ਨੂੰ ਬਾਰਾਂ ਸਾਲ ਹੋ ਗਏ। ਮੇਰੀ ਘਰਵਾਲੀ ਨੂੰ ਗੁਜ਼ਰਿਆਂ ਦਸ ਸਾਲ ਹੋ ਗਏ ਨੇ। ਉਹ ਵੀ ਇਲਾਜ ਪੱਖੋਂ ਚਲੀ ਗਈ, ਕੈਂਸਰ ਸੀ ਉਹਨੂੰ। ਮੈਂ ਕਿਹਾ, ਬਾਬਾ, ਕਿਉਂ, ਤੇਰੀ ਪੈਨਸ਼ਨ ਨਹੀਂ ਆਉਂਦੀ ਸੀ? ਤਾਂ ਬਾਬੇ ਨੇ ਕਿਹਾ, ਪੁੱਤਰਾ, ਪੈਨਸ਼ਨ ਤਾਂ ਤੇਰਾਂ ਹਜ਼ਾਰ ਦੇ ਲਗਭਗ ਆਉਂਦੀ ਸੀ ਤੇ ਹੁਣ ਵੀ ਸਤਾਰਾਂ ਹਜ਼ਾਰ ਦੇ ਕਰੀਬ ਆਉਂਦੀ ਹੈ, ਪਰ ਮੈਨੂੰ ਹੱਕ ਨਹੀਂ ਕਿ ਮੈਂ ਉਹ ਆਪਣੀ ਮਰਜ਼ੀ ਨਾਲ ਕਿਤੇ ਖਰਚ ਲਵਾਂ। ਸੁੱਖ ਨਾਲ ਵੱਡਾ ਮੁੰਡਾ ਕਚਹਿਰੀ ਵਿੱਚ ਲੱਗਿਆ, ਸਰਕਾਰੀ ਨੌਕਰੀ ਹੈ ਤੇ ਛੋਟਾ ਦਾ ਦਵਾਈਆਂ ਦੀ ਦੁਕਾਨ ਹੈ, ਕਾਫੀ ਕੰਮ ਆ, ਤੇ ਵੱਡੀ ਨੂੰਹ ਟੀਚਰ ਤੇ ਛੋਟੀ ਦਾ ਬਿਊਟੀ ਪਾਰਲਰ ਹੈ। ਬੱਚੇ ਵੀ ਚੰਗੇ ਪ੍ਰਾਈਵੇਟ ਸਕੂਲਾਂ ਵਿੱਚ ਪੜ੍ਹਦੇ ਨੇ। ਪਰ ਮੈਂ ਕਿਹਾ, ਪਰ ਕੀ ਬਾਬਾ? ਤਾਂ ਬਾਬੇ ਨੇ ਕਿਹਾ, ਉਹ ਮੇਰੀ ਪੈਨਸ਼ਨ ਜਿਹੜੇ ਮਹੀਨੇ ਆਪ ਨਾਲ ਜਾ ਕੇ ਕਢਵਾ ਲਿਆਉਂਦੇ ਨੇ ਤੇ ਪੰਜੀ ਹੱਥ ਤੇ ਨਹੀਂ ਧਰਦੇ। ਮੈਂ ਆਪਣੀ ਦਵਾਈ ਬੂਟੀ ਵੀ ਇਹ ਸਬਜ਼ੀ ਭਾਜੀ ਵੇਚ ਕੇ ਲਿਆਉਣਾ ਹਾਂ। ਮੇਰੀ ਘਰਵਾਲੀ ਵੀ ਇਸੇ ਕਾਰਨ ਖਤਮ ਹੋ ਗਈ, ਉਸ ਨੂੰ ਘਰੇ ਪਈ ਨੂੰ ਮਾਰ ਦਿੱਤਾ ਇਹਨਾਂ ਨੇ। ਇਹ ਕਹਿੰਦਾ ਬਾਬਾ ਫੇਰ ਉੱਚੀ ਉੱਚੀ ਰੋਣ ਲੱਗ ਪਿਆ। ਉਸ ਦੇ ਦਰਦ ਭਰੇ ਬੋਲ ਤੇ ਹੰਝੂਆਂ ਦਾ ਖਾਰਾ ਪਾਣੀ ਮੇਰੀ ਰੂਹ ਨੂੰ ਛਾਨਣੀ ਕਰ ਰਿਹਾ ਸੀ। ਮੈਂ ਫਿਰ ਬਾਬੇ ਨੂੰ ਚੁੱਪ ਕਰਾਉਂਦੇ ਨੇ ਕਿਹਾ, ਸਬਰ ਕਰ ਬਾਬਾ, ਅੱਗੇ ਦੱਸ ਕੀ ਹੋਇਆ? ਤਾਂ ਬਾਬੇ ਨੇ ਦੱਸਿਆ, ਮੇਰੀ ਘਰਵਾਲੀ ਦੇ ਮਰਨ ਤੋਂ ਬਾਅਦ ਉਹਨਾਂ ਨੇ ਮੇਰੇ ਤੋਂ ਸਾਰੀ ਜ਼ਮੀਨ ਜਾਇਦਾਦ ਸਭ ਆਪਣੇ ਨਾਂ ਲਿਖਾ ਲਈ। ਮੇਰੇ ਕੋਲੇ ਸਿਰਫ ਆਹ ਸਾਈਕਲ ਆ ਜਾਂ ਆਹ ਟੁੱਟੀ ਜੁੱਤੀ ਤੇ ਪਾਟੇ ਹੋਏ ਕੱਪੜੇ। ਮੈਂ ਪੁੱਤ ਤੇਰੀ ਬੀਬੀ ਦੇ ਹੁੰਦਿਆਂ ਤਿੰਨ ਤਿੰਨ ਵਾਰ ਰੋਟੀ ਖਾਂਦਾ ਸੀ ਤੇ ਚਾਹ ਤਾਂ ਜਦੋਂ ਜੀ ਕਰੇ ਧਰਾ ਲੈਂਦਾ ਸੀ। ਮੇਰੀ ਉਦੋਂ ਸਿਹਤ ਵੀ ਵਧੀਆ ਸੀ, ਕੋਈ ਬਿਮਾਰੀ ਵੀ ਨਹੀਂ ਸੀ, ਪਰ ਉਸ ਜੀਵਨ ਸਾਥਣ ਦੇ ਜਾਣ ਮਗਰੋਂ ਤੇਰਾ ਬਾਬਾ ਆਪਣੇ ਘਰ ਵਿੱਚ ਮੰਗਤਾ ਬਣ ਗਿਆ। ਮੈਂ ਬੜਾ ਔਖਾ ਹੋ ਆਪਣੀ ਭੁੱਖ ਪਿਆਸ ਨੂੰ ਬੰਨਿਆ ਹੈ, ਕਿਉਂਕਿ ਸਵੇਰੇ ਸਿਰਫ ਦੋ ਰੋਟੀਆਂ ਤੇ ਉਸ ਤੋਂ ਬਾਅਦ ਰਾਤ ਦੋ ਰੋਟੀਆਂ ਗਿਣ ਕੇ ਮਿਲਦੀਆਂ ਹਨ, ਤੇ ਕਿਤੇ ਵੱਧ ਭੁੱਖ ਲੱਗੇ ਤਾਂ ਪਾਣੀ ਜ਼ਿਆਦਾ ਪੀ ਲੈਂਦਾ ਹਾਂ। ਮੈਂ ਕਿਹਾ, ਸਿਰਫ ਦੋ ਰੋਟੀਆਂ ਹੀ ਕਿਉਂ ਬਾਬਾ ਦਿੰਦੇ ਨੇ, ਰੱਜ ਕੇ ਕਿਉਂ ਨਹੀਂ? ਤਾਂ ਬਾਬੇ ਨੇ ਕਿਹਾ, ਪੁੱਤ, ਮੇਰੀਆਂ ਨੂੰਹਾਂ ਕਹਿੰਦੀਆਂ ਨੇ ਜੇ ਜ਼ਿਆਦਾ ਰੋਟੀਆਂ ਦਿੱਤੀਆਂ ਤਾਂ ਸਵੇਰੇ ਛੇਤੀ ਨਹੀਂ ਉੱਠਣਾ ਇਹਨੇ, ਨਾਲੇ ਬੁੱਢਾ ਸਰੀਰ ਆ, ਗੰਦ ਨਾ ਮਾਰ ਦੇਵੇ, ਗੰਦਗੀ ਕੌਣ ਸਾਫ਼ ਕਰੂ ਇਹਦੀ।
ਬਾਬੇ ਦੀਆਂ ਗੱਲਾਂ ਸੁਣ ਮਨ ਰੋ ਰਿਹਾ ਸੀ, ਉਹਨਾਂ ਪੁੱਤਰਾਂ ਅਤੇ ਨੂੰਹਾਂ ਤੇ ਗੁੱਸਾ ਆ ਰਿਹਾ ਸੀ। ਮੈਂ ਬਾਬੇ ਨੂੰ ਕਿਹਾ, ਬਾਬਾ, ਤੇਰੀਆਂ ਕੁੜੀਆਂ ਜਾਂ ਜਵਾਈ ਉਹ ਨਹੀਂ ਤੈਨੂੰ ਸੰਭਾਲਦੇ ਜਾਂ ਉਹਨਾਂ ਇਹਨਾਂ ਨੂੰ ਨਹੀਂ ਕੁਛ ਕਹਿੰਦੇ ਕਿ ਭਾਈ ਬਾਪੂ ਨਾਲ ਇਹ ਵਿਹਾਰ ਕਿਉਂ ਕਰਦੇ ਹੋ? ਤਾਂ ਬਾਬੇ ਨੇ ਕਿਹਾ, ਕਿੱਥੇ ਪੁੱਤਰਾ, ਉਹ ਇਸ ਗੱਲ ਤੋਂ ਗੁੱਸੇ ਨੇ ਸਾਨੂੰ ਜ਼ਮੀਨ ਜਾਇਦਾਦ ਵਿੱਚੋਂ ਕੁਝ ਨਹੀਂ ਦਿੱਤਾ ਤੇ ਨਾ ਕੋਈ ਪੈਨਸ਼ਨ ਵਿੱਚੋਂ ਦਿੱਤਾ। ਇਸ ਲਈ ਉਹ ਤੇਰੀ ਬੇਬੇ ਦੀ ਮੌਤ ਤੋਂ ਛੇ ਕੁ ਮਹੀਨੇ ਬਾਅਦ ਕਦੇ ਨਹੀਂ ਆਏ ਤੇ ਨਾ ਹੀ ਕਦੇ ਫੋਨ ਕਰਕੇ ਮੇਰਾ ਹਾਲ ਪੁੱਛਿਆ। ਇੰਨਾ ਪਤਾ ਕਿ ਸਭ ਸੌਖੇ ਨੇ, ਦੋਹਤਾ ਵੀ ਬਾਹਰ ਕੈਨੇਡਾ ਚਲਾ ਗਿਆ ਤੇ ਦੂਸਰੇ ਦੋਹਤੇ ਵੀ ਕਾਲਜ ਪੜ੍ਹਦੇ ਨੇ। ਬਸ ਇਹ ਹੱਡੀਆਂ ਦੀ ਮੁੱਠ ਵਾਸਤੇ ਕਿਸੇ ਕੋਲੇ ਵਕਤ ਨਹੀਂ, ਨਾ ਪੈਸਾ ਨਾ ਸਤਿਕਾਰ। ਮੈਂ ਤਾਂ ਇਹੀ ਸੋਚਦਾ ਹਾਂ ਕਿ ਤੇਰੀ ਬੇਬੇ ਦੀ ਮੌਤ ਦੇ ਨਾਲ ਮੇਰੀ ਮੌਤ ਵੀ ਉਸੇ ਟਾਈਮ ਹੋ ਜਾਂਦੀ ਤਾਂ ਚੰਗਾ ਸੀ। ਮੈਂ ਕਿਹਾ, ਨਾ ਬਾਬਾ, ਇੰਜ ਨਹੀਂ ਕਹਿੰਦੇ। ਇਹ ਕਹਿੰਦੇ ਹੋਏ ਮੈਂ ਬਾਬੇ ਨੂੰ ਛਾਤੀ ਨਾਲ ਲਾ ਲਿਆ ਤੇ ਉਸ ਦੀਆਂ ਅੱਖਾਂ ਵਿੱਚ ਵਗਦੇ ਹੋਏ ਹੰਝੂਆਂ ਨੂੰ ਆਪਣੇ ਹੱਥਾਂ ਨਾਲ ਪੂੰਝਣ ਲੱਗਿਆ। ਫਿਰ ਬਾਬੇ ਨੇ ਕਿਹਾ, ਪੁੱਤਰਾ, ਇੱਕ ਦਿਨ ਮੈਨੂੰ ਬੁਖਾਰ ਸੀ, ਮੇਰਾ ਚਿੱਤ ਠੀਕ ਨਹੀਂ ਸੀ। ਮੈਂ ਨੂੰਹ ਤੋਂ ਪਾਣੀ ਮੰਗਣ ਲਈ ਕੋਠੀ ਅੰਦਰ ਪੈਰ ਧਰ ਲਿਆ ਤੇ ਮੇਰੀ ਖੰਘ ਨਾਲ ਮੇਰੇ ਮੂੰਹ ਵਿੱਚੋਂ ਥੁੱਕ ਡਿੱਗ ਗਿਆ ਤੇ ਮੇਰੀ ਛੋਟੀ ਨੂੰਹ ਨੇ ਮੇਰੇ ਢਿੱਡ ਵਿੱਚ ਲੱਤ ਮਾਰੀ ਤੇ ਮੇਰੇ ਤੋਂ ਪੋਚਾ ਲਵਾ ਕੇ ਸਾਫ਼ ਕਰਾਇਆ ਤੇ ਫਿਰ ਧੱਕਾ ਦੇ ਕੇ ਬਾਹਰ ਕੱਢ ਦਿੱਤਾ। ਉਸ ਦਿਨ ਤੋਂ ਪੁੱਤ ਮੇਰੀ ਹਿੰਮਤ ਨਹੀਂ ਪਈ ਅੰਦਰ ਵੜਨ ਦੀ। ਮੇਰਾ ਕਮਰਾ ਕੋਠੀ ਦੀ ਪਿਛਲੀ ਸਾਈਡ ਹੈ। ਇੱਕ ਪਾਸੇ ਤੂੜੀ ਕੁੱਤਿਆਂ ਦਾ ਕਮਰਾ ਹੈ ਤੇ ਦੂਸਰੇ ਪਾਸੇ ਘੋੜੇ ਦਾ ਤਬੇਲਾ ਹੈ। ਉਹਨਾਂ ਜਾਨਵਰਾਂ ਦੇ ਵਿੱਚ ਇਸ ਪਿਓ ਨੂੰ ਡੰਗਰਾਂ ਦੀ ਤਰ੍ਹਾਂ ਰੱਖਿਆ ਹੋਇਆ ਹੈ ਮੇਰੀ ਔਲਾਦ ਨੇ ਮੈਨੂੰ। ਮੇਰੀ ਗਰਮੀ ਵਿੱਚ ਧੜਕਣ ਵੱਧ ਜਾਂਦੀ ਏ। ਮੈਨੂੰ ਥਾਇਰਾਇਡ ਦੀ ਵੀ ਥੋੜੀ ਸ਼ਿਕਾਇਤ ਆ, ਪਰ ਰੱਬ ਚੁੱਕਦਾ ਨਹੀਂ। ਮੈਂ ਕਿਹਾ, ਬਾਬਾ, ਇਹ ਸਭ ਉਸ ਵਾਹਿਗੁਰੂ ਦੇ ਹੱਥ ਵੱਸ ਆ, ਕਦੋਂ ਕਿਸ ਨੂੰ ਲੈ ਕੇ ਜਾਣਾ, ਤੂੰ ਚਿੰਤਾ ਨਾ ਕਰ, ਮੈਨੂੰ ਦੱਸ ਆਪਣਾ ਪਤਾ ਪਤਾ ਟਿਕਾਣਾ, ਮੈਂ ਆਵਾਂਗਾ ਇਹਨਾਂ ਇਨਸਾਨੀਅਤ ਦੇ ਦੁਸ਼ਮਣਾਂ ਨੂੰ ਮਿਲਣ ਤੇ ਕਰਾਂਗਾ ਗੱਲ ਉਹਨਾਂ ਨਾਲ। ਤਾਂ ਬਾਬੇ ਨੇ ਕਿਹਾ, ਨਾ ਪੁੱਤ, ਏਦਾਂ ਨਾ ਕਰੀਂ, ਮੇਰੀ ਜ਼ਿੰਦਗੀ ਤਾਂ ਕੁਝ ਦਿਨਾਂ ਦੀ ਆ, ਉਹਨਾਂ ਦੇ ਬੱਚੇ ਨੇ, ਉਹਨਾਂ ਦਾ ਕੈਰੀਅਰ ਖਤਮ ਹੋ ਜਾਊਗਾ, ਨਾਲੇ ਮੈਨੂੰ ਘਰ ਵਿੱਚ ਫਿਰ ਹੋਰ ਤੰਗੀ ਝੱਲਣੀ ਪਊ। ਬਸ ਸ਼ਾਬਾਸ਼ ਪੁੱਤਰਾ, ਜੋ ਤੂੰ ਮੇਰਾ ਇੰਨਾ ਮਾਣ ਕੀਤਾ, ਮੈਨੂੰ ਠੰਡਾ ਪਾਣੀ ਪਿਲਾਇਆ। ਮੈਂ ਕਿਹਾ, ਬਾਬਾ ਜੀ, ਇਹ ਤੁਹਾਡਾ ਹੀ ਘਰ ਹੈ, ਤੁਸੀਂ ਰੁਕੋ, ਪ੍ਰਸ਼ਾਦਾ ਛਕ ਕੇ ਜਾਣਾ। ਪਰ ਬਾਬਾ ਸਿਰ ਤੇ ਹੱਥ ਰੱਖਦੇ ਹੋਏ ਕਹਿਣ ਲੱਗਾ, ਪੁੱਤਰਾ, ਤੇਰੇ ਕੋਲੇ ਸਾਰੇ ਦੁੱਖ ਸਾਂਝੇ ਕਰ, ਮਨ ਹੌਲਾ ਜਿਹਾ ਹੋ ਗਿਆ, ਭਲਾ ਹੁਣ ਰੱਬ ਸਾਹ ਕੱਢ ਲਵੇ ਤੇ ਜਿਉਂਦਾ ਰਹਿ ਸ਼ੇਰਾ। ਕਹਿ ਬਾਬੇ ਨੇ ਸਾਈਕਲ ਨੂੰ ਹੱਥ ਪਾ ਲਿਆ ਤੇ ਅਸੀਸਾਂ ਦਿੰਦਾ ਹੋਇਆ ਅੱਗੇ ਵਧ ਗਿਆ। ਮੈਂ ਬਾਬੇ ਦੀਆਂ ਗੱਲਾਂ ਸੁਣ ਬਹੁਤ ਦਰਦ ਮਹਿਸੂਸ ਕਰ ਰਿਹਾ ਸੀ ਕਿ ਜਦੋਂ ਬਾਪੂ ਕੁਝ ਕੁ ਕਰਮਾਂ ਤੇ ਪਹੁੰਚਿਆ ਤਾਂ ਅਚਾਨਕ ਉਹ ਸਾਈਕਲ ਦੇ ਉੱਪਰ ਹੀ ਡਿੱਗ ਗਿਆ ਤੇ ਮੈਂ ਬਾਬੇ ਨੂੰ ਦੇਖ ਤੇਜ਼ੀ ਨਾਲ ਭੱਜਿਆ। ਜਦ ਕੋਲੇ ਜਾ ਪਹੁੰਚਿਆ ਤੇ ਬਾਬੇ ਨੂੰ ਚੁੱਕਿਆ ਤੇ ਦੇਖਿਆ ਉਸਦੇ ਦਿਲ ਦੀ ਧੜਕਣ ਰੁਕ ਚੁੱਕੀ ਸੀ। ਬਾਬਾ ਇਸ ਦੁਨੀਆ ਨੂੰ ਛੱਡ ਕੇ ਉਸ ਪਰਮਾਤਮਾ ਦੇ ਚਰਨਾਂ ਵਿੱਚ ਜਾ ਪਹੁੰਚਿਆ ਸੀ। ਮੈਂ ਬਹੁਤ ਰੋਇਆ ਬਾਬੇ ਦੀਆਂ ਗੱਲਾਂ ਨੂੰ ਯਾਦ ਕਰਕੇ, ਬਾਬੇ ਦੇ ਦਰਦਾਂ ਨੂੰ ਯਾਦ ਕਰ। ਮੈਂ ਬਾਬੇ ਨੂੰ ਬਾਹਾਂ ਵਿੱਚ ਲਟਕਦੇ ਨੂੰ ਕਹਿਣ ਲੱਗਾ, ਬਾਬਾ, ਉਹ ਅਭਾਗੇ ਨੇ ਪੁੱਤਾਂ ਧੀਆਂ, ਅਭਾਗੇ ਨੇ ਉਹ ਨੂੰਹਾਂ, ਜਵਾਈ, ਜਿਨ੍ਹਾਂ ਨੇ ਤੇਰੇ ਲਾਡ ਪਿਆਰ ਦਾ ਮੁੱਲ ਨਹੀਂ ਪਾਇਆ। ਅਭਾਗੇ ਨੇ ਉਹ ਪੋਤਰੇ, ਪੋਤਰੀਆਂ ਤੇ ਦੋਹਤੇ ਜਿਨ੍ਹਾਂ ਨੇ ਤੇਰੇ ਪਿਆਰ ਦਾ, ਤੇਰੀ ਬੁੱਕਲ ਦਾ ਨਿੱਘ ਨਹੀਂ ਮਾਣਿਆ। ਉਹ ਰੱਬਾ, ਅੱਜ ਇਸ ਬੰਦੇ ਨੂੰ ਇਸ ਤਰ੍ਹਾਂ ਸੜਕ ਤੇ ਲਵਾਰਸਾਂ ਵਾਂਗ ਸੜਕ ਤੇ ਖਤਮ ਹੁੰਦਿਆਂ ਦੇਖਿਆ ਏ ਮੈਂ। ਕੀ ਲੈਣਾ ਧੀਆਂ ਪੁੱਤਰਾਂ ਤੋਂ, ਕੀ ਲੈਣਾ ਪੈਸੇ ਕੋਠੀਆਂ ਜ਼ਮੀਨਾਂ ਤੋਂ, ਜਦੋਂ ਇਸ ਬੁਢਾਪੇ ਵਿੱਚ ਇਸ ਤਰ੍ਹਾਂ ਹੀ ਜਾਣਾ ਏ। ਕਿਉਂ ਲੋਕਾਂ ਦਾ ਖੂਨ ਚਿੱਟਾ ਹੋ ਗਿਆ ਏ? ਕਿਉਂ ਆਪਣੇ ਮਾਂ-ਬਾਪ ਨੂੰ ਲੋਕਾਂ ਨੇ ਇਸ ਤਰ੍ਹਾਂ ਡੰਗਰਾਂ ਵਾਂਗੂ ਰੱਖਿਆ ਹੋਇਆ ਹੈ? ਕਿਉਂ ਉਹਨਾਂ ਦੀ ਰੋਟੀ ਲਈ ਨੱਕ ਬੁੱਲ ਕੱਢਦੇ ਨੇ? ਕਿਉਂ ਉਹਨਾਂ ਵੱਲੋਂ ਲੜਾਏ ਗਏ ਲਾਡ, ਉਹਨਾਂ ਵੱਲੋਂ ਮੂੰਹ ਵਿੱਚ ਪਾਈਆਂ ਬੁਰਕੀਆਂ ਭੁੱਲ ਜਾਂਦੇ ਨੇ? ਜਦੋਂ ਮਾਂ-ਬਾਪ ਬੱਚਿਆਂ ਦਾ ਗੰਦ ਹੱਥੀਂ ਸਾਫ਼ ਕਰਦੇ ਨੇ, ਭਲਾ ਮਾਂ-ਬਾਪ ਮਾਂ-ਬਾਪ ਮਾਂ ਪਿਓ ਰੋਟੀ ਹੀ ਕਿਉਂ ਨਾ ਖਾਂਦਾ ਹੋਵੇ, ਪਰ ਜੇ ਮਾਂ ਪਿਓ ਦੇ ਮੂੰਹੋਂ ਕਦੇ ਬਿਮਾਰ ਹੋਣ ਕਾਰਨ ਥੁੱਕ ਵੀ ਡਿੱਗ ਜਾਵੇ ਤਾਂ ਉਸਨੂੰ ਲੱਤਾਂ ਧੱਕੇ ਖਾਣੇ ਪੈਂਦੇ ਨੇ। ਕਿਉਂ ਆਪ ਏਸੀ ਕੂਲਰਾਂ ਹੇਠਾਂ ਬਹਿ ਕੇ ਮਾਂ-ਬਾਪ ਨੂੰ ਡੰਗਰਾਂ ਵਾਲੇ ਕੋਠਿਆਂ ਵਿੱਚ ਰੱਖਦੇ ਨੇ? ਉਹ ਰੱਬਾ, ਇਹ ਦੁਨੀਆ ਗਰਕ ਚੁੱਕੀ ਹੈ, ਜਿੱਥੇ ਮਾਂ-ਬਾਪ ਦੀ ਸੇਵਾ ਨਹੀਂ, ਇੱਜ਼ਤ ਨਹੀਂ, ਉੱਥੇ ਤੂੰ ਆਪਣੀ ਆਸਥਾ ਦੀ ਆਸ ਨਾ ਰੱਖ। ਇਹ ਲੋਕ ਮਤਲਬੀ ਨੇ, ਭੀੜ ਪੈਣ ਤੇ ਹੀ ਤੈਨੂੰ ਯਾਦ ਕਰਦੇ ਨੇ ਤੇ ਸੌਖੇ ਵਕਤ ਤੈਨੂੰ ਵੀ ਭੁਲਾ ਦਿੰਦੇ ਨੇ। ਮਾਂ-ਬਾਪ ਨੂੰ ਤਾਂ ਕਿੱਥੋਂ ਯਾਦ ਕਰਨਾ ਇਹਨਾਂ ਨੇ। ਮੈਂ ਬਾਬੇ ਦੇ ਦਰਦਾਂ ਦੀ ਕਿਤਾਬ ਮੈਂ ਫੋਲ ਤਾਂ ਲਈ ਸੀ, ਪਰ ਕਿਤਾਬ ਦੇ ਪੰਨਿਆਂ ਤੇ ਬੇਬਸੀ ਦੇ ਲੱਗੇ ਹੰਝੂਆਂ ਦੇ ਦਾਗ ਸਾਫ਼ ਨਹੀਂ ਕਰ ਪਾਇਆ ਸੀ। ਤੁਹਾਨੂੰ ਕਹਾਣੀ ਕਿਵੇਂ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਹੈ। ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਸਤਿ ਸ਼੍ਰੀ ਅਕਾਲ ਜੀ।